ਨਹੀਂ ਆਉਣਾ ਹੁਣ, ਕਰੀ ਓਏ ਐਕਸ਼ਨ ਜਾ।
ਉਹ ਕੱਲ ਗੱਲ ਕਰੂ ਹੁਣੇ, ਓਕੇ ਹੋਏ ਪਏ ਆ, ਕੱਲ ਗੱਲ ਕਰ।
ਵੇਖੋ ਭਾਈ, ਬਾਂਦਰ ਖਲੋਤਾ ਉੱਤੇ ਕੋਠੇ ਤੇ। ਕਿਹਨਾਂ ਲੱਗਾ? ਹੈਲੋ ਗਾਇਸ, ਅੱਜ ਦਾ ਸਾਡਾ ਨਵਾਂ ਵਲੌਗ ਤੇ ਲਾਗੇ ਪਿੰਡ ਦੇ ਹੀ ਮੇਲਾ ਤੇ ਆਪਾਂ ਚੱਲੇ ਮੇਲਾ ਵੇਖਣ ਤੇ ਉੱਥੇ ਕਬੱਡੀ ਕਬੱਡੀ ਹੋਣ ਡਈ ਆ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ।
ਹੋਰ ਬਈ ਕਿੱਦਾਂ ਸੁੱਕੀ ਜਾ ਰਿਹਾ ਨਾ?
ਤੇ ਹੋਰ ਕੀ ਹਾਲ ਚਾਲ ਜੇ? ਤੇ ਵਲੌਗ ਆਪਣੇ ਲੇਟ ਹੋਣ ਡੇ ਤੇ ਇਸ ਕਰਕੇ ਗਾਇਸ ਲੋਕ ਡੀਕਣ ਡੇ ਆ ਤੇ ਆਪਾਂ ਕੋਈ ਨਹੀਂ, ਹੁਣ ਡੇਲੀ ਵਲੌਗ ਆਇਆ ਕਰੂਗਾ ਤੇ ਜੁੜੇ ਰਹੋ, ਅੱਗੇ ਤੁਹਾਨੂੰ ਦਿਖਾਉਂਦੇ ਆ।
ਬੜਾ ਬਈ
ਬਾਬਿਓ, ਮੇਲੇ 'ਚ ਪਹੁੰਚ ਗਏ ਆ, ਕਰੋ ਚੈੱਕ ਤੇ ਉਹ ਅੱਗੇ ਤੁਹਾਨੂੰ ਦਿਖਾਉਂਦੇ ਆ ਉਧਰ ਮੇਲਾ ਪੂਰਾ।
ਮੇਰੀ ਨਹੀਂ ਹੋਣੀ।
ਦੱਸੋ ਲਵਲੀ ਭਾਈ ਕੁਝ ਕਿੱਧਰ ਨੂੰ?
ਜਾਣ ਮੇਲੇ ਆਏ ਅੱਜ ਤੇ ਹੋਏ। Guys, welcome back to my channel. ਤੇ ਅੱਜ ਅੱਜ ਸਾਡਾ ਵਲੌਗ ਦਾ ਹੈਗਾ ਜੇ ਕਿੰਨਵਾਂ ਦਿਨ ਆ ਆਪਣਾ? ਪੰਜਵਾਂ ਪੰਜਵਾਂ ਦਿਨ ਆ।
ਹਾਂਜੀ ਹਾਂਜੀ, ਪਿਛਲੀ ਵਾਰੀ ਪੰਜਵਾਂ
ਤੇ ਪਿਛਲੀ ਵਾਰੀ ਪਿਛਲੀ ਵਾਰੀ ਪੰਜਵਾਂ ਪਿਛਲੀ ਵਾਰੀ ਵੀ ਪੰਜਵਾਂ ਸੀ ਤੇ ਅੱਜ ਮੇਲਾ ਜਾਣ ਮੀਆਂ ਵਿੰਡ ਦਾ ਵਾ।
ਤੇ ਮੇਲਾ ਵਾ ਭਾਜੀ ਇਹ ਮੀਆਂਵਿੰਡ ਦਾ।
ਹਾਂਜੀ, ਤੇ ਹੋਰ ਗਾਇਸ ਕਿੱਦਾਂ, ਵਧੀਆ ਜੀ ਸਾਰੇ?
ਇੱਧਰ ਨੂੰ ਜਾਣਾ ਆਪਾਂ ਤੇ।
ਨਹੀਂ ਜਾਣ, ਆਪਾਂ ਨਾ ਹੁਣ ਘੁੰਮ ਕੇ ਆਪਾਂ ਹੁਣ ਚੱਲੀਏ ਘਰੇ।
ਅੱਛਾ, ਨਹੀਂ ਘਰੇ ਨਹੀਂ ਭਾਜੀ, ਇੱਕ ਵਾਰੀ ਆਓ ਉਧਰੋਂ ਹੋਈਏ, ਮੇਲਾ ਪੂਰਾ ਦਿਖਾ ਦਈਏ।
ਉਧਰ ਕੀ ਕਰਨ ਜਾਣਾ ਜੇ? ਮੇਲਾ ਪੂਰਾ ਦਿਖਾਉਣਾ ਗਾਇਸ ਫਰੈਂਡਸ ਨੂੰ।
ਹਾਂਜੀ ਹਾਂਜੀ
ਚਲੋ ਫਿਰ ਇੱਧਰ ਕਰੋ ਕੈਮਰਾ।
ਹਾਂਜੀ,
ਤੇ ਗਾਇਸ ਨਵੇਂ ਨਵੇਂ ਕੰਟੈਂਟ ਤੁਹਾਨੂੰ ਮਿਲਣਗੇ।
ਦੁਕਾਨਾਂ ਚੈੱਕ ਕਰੋ ਭਾਜੀ। ਪਕੌੜੇ ਆ ਆਪਣੇ ਕੋਲ, ਜਲੇਬੀਆਂ ਮਿਲਣਗੀਆਂ।
ਸਾਲਾ ਦੁਕਾਨ ਲਾਈ
ਇੱਧਰ ਨਹੀਂ, ਇੱਧਰ ਹੈ ਨਹੀਂ ਕੋ, ਇੱਧਰ ਤੇ ਕਣਕ ਆ ਭਾਜੀ। ਮੇਲਾ ਭਾਈ ਸਮਾਪਤੀ ਹੋ ਗਿਆ ਤੇ ਅਸੀਂ ਪਹੁੰਚੇ ਲੇਟ।
ਮੇਲਾ ਭਾਈ ਸਮਾਪਤੀ, ਵਾਕਿਆ ਸਹੀ ਗੱਲ। ਉਹ ਵੇਖੀ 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 ਫੁੱਦੂ ਡਰਾਈਵਰੀ।
ਨਹੀਂ ਨਹੀਂ, ਅੱਗੇ ਜਾਣ ਦੋ ਭਾਈ, ਡਰਾਈਵਰੀ ਤੁਹਾਡੀ ਵਧੀਆ ਵਾ। ਉਹ ਤੋਂ ਮੋੜ ਕੇ ਅੱਗੇ ਭਰਾਵਾ ਉਹ ਲੈ
ਉਹ ਨਹੀਂ, ਉਹ ਵੇਖੀ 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 ਫੁੱਦੂ ਡਰਾਈਵਰੀ ਤੇਰੀ।
ਭਾਈ, ਦੁਕਾਨਾਂ ਅੱਧੀਆਂ ਰਹਿ ਗਈਆਂ ਇਹ, ਤਾਂ ਕਰਕੇ ਮੋਟਰਸਾਈਕਲ ਫਿਰ ਦੋਰੇ ਘੁਮਾਇਆ ਵਾ ਆਪਾਂ।
ਠੀਕ ਭਾਜੀ, ਠੀਕ ਠੀਕ।
ਹਾਂਜੀ, ਬੀਬੀਆਂ ਬੀਬੀਆਂ ਨਹੀਂ ਦਿਖਾਉਣੀਆਂ ਆਪਾਂ ਆ।
ਬੀਬੀਆਂ ਨਹੀਂ ਦਿਖਾਉਣੀਆਂ
ਬਾਕੀ ਜਗ੍ਹਾ ਨੂੰ ਵੀ ਨਹੀਂ ਪਤਾ ਕਿਹੜੀ ਹੈ। ਹਾਂਜੀ, ਜਾਣ ਦੋ, ਆਓ ਤੋਂ ਮੋੜ ਦੋ ਭਾਈ। ਆ ਜਗ੍ਹਾ ਹੈ ਭਾਈ, ਵੇਖੋ ਖੂਬਸੂਰਤ ਨਜ਼ਾਰੇ।
ਭਾਜੀ, ਇੱਥੇ ਗਿਆ ਜਗ੍ਹਾ ਓਮ ਨਮः ਸ਼ਿਵਾਏ।
ਹਾਂਜੀ, ਤੇ ਇੱਥੇ ਲੰਗਰ ਹੀ ਆ, ਲਿਫਾਫੇ ਜਾਣ ਦੇ।
ਆ ਜੋੜੀ ਫੋਟੋ ਠੀਕ ਖਿਚਾਉਣ,
ਇੱਧਰ ਫੋਟੋ ਸ਼ੂਟ, ਫੋਟੋ ਸ਼ੂਟ।
ਜੋੜੀਆਂ ਫੋਟੋ ਸ਼ੂਟ ਹੋਣ ਡੀਆਂ ਇੱਧਰ। ਤੇ ਜਾਣ ਮੇਲਾ ਮੈਂ ਤੇ ਉਦਾਂ ਕਰੀ ਆਇਆ ਨਹੀਂ ਮੀਆਂਵਿੰਡ ਤੇ, ਆ ਖੁਸ਼ੀ ਭਾਈ ਨੇ ਮੈਨੂੰ ਧੱਕੇ ਨਾਲ ਲਿਆਂਦਾ ਜੇ।
ਹਾਂਜੀ, ਧੱਕੇ ਨਾ ਤੇ ਅੱਗੇ ਤੁਹਾਨੂੰ ਕਬੱਡੀ ਵੀ ਉਧਰ ਦਿਖਾ ਦਿੰਨੇ ਮੜੀ।
ਕਬੱਡੀ ਵੀ ਦਿਖਾਉਣੀ ਜੇ।
ਹਾਂਜੀ, ਪਹੁੰਚ ਗਏ ਆ ਭਾਜੀ ਤੇ ਆਪਣੇ ਨਾਲ ਲਵਲੀ ਭਾਜੀ ਹੁਣੀ ਤੇ ਤੁਹਾਨੂੰ ਦਿਖਾਉਨੇ ਆ ਅੱਗੇ ਗਰਾਉਂਡੇ।
ਕਹਿੰਦੇ ਅੰਬਾ ਸੁਰ ਸਿੰਘ ਵਾਲਾ ਹੋਇਆ ਹੈ।
ਆ ਕੰਮੋ ਦਾ ਚੇਲਾ ਲੋੜਾ ਮੇਲਾ ਕਰਦਾ। ਪੈ ਜਾ ਪੈ ਜਾ ਪੈ ਜਾ, ਛੋਟਾ ਗੁਰਦਿੱਤਾ, ਛੋਟਾ ਗੁਰਦਿੱਤਾ, ਕਿੱਥੇ ਕਰਦੇ ਪੰਜੇ ਪਟਾਕੇ ਹੁੰਦੀ ਆ ਪੂਰੀ ਲਾ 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 ਲਾ। ਇਹ ਆ ਇਹ ਛੋਟਾ ਗੁਰਦਿੱਤਾ ਚਾਰੋਂ ਖਾਨੇ ਚਿੱਤ ਕਰ ਗਿਆ।
ਗਾਇਸ, ਕਬੱਡੀ ਬਹੁਤ ਘੈਂਟ ਮੇਰੇ ਵੀਰੇ ਹੋ ਰਹੀ ਹੈ। ਕਬੱਡੀ ਦਾ ਆਨੰਦ ਮਾਣੋ ਜਾਨ।
ਮੋਹਿਤ ਢਿਲਵਾਂ ਵਾਲਾ ਪਹਿਲੀ ਗਿਆਰਾਂ ਸੌ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਰੇਡ ਕਾਸ਼ ਆ ਗਿਆ।
ਉਧਰ ਸਾਡੇ ਪਵਨ, ਜਿਹਨੂੰ ਪਿਆਰ ਨਾਲ ਬੰਨਾ ਵੀ ਆਖਦੇ ਆ, ਪਵਨ ਪੰਜ ਜੀ ਇਟਲੀ ਤੋਂ ਆਏ ਹੋਏ ਆ ਸਾਡੇ ਵੀਰ। ਕਹਿੰਦੇ ਸ਼ਿਵ ਜੀ ਤੁਹਾਡੇ ਕਹਿੰਦਾ ਹੁੰਦਾ ਛੋਟੀ ਲਾ ਆਕਾਸ਼ ਵਿੱਚ ਜੱਫਾ, ਇਹ ਟੱਕਰ ਅੱਗੇ ਪਾਸੇ ਆਕਾਸ਼ ਰੁਕਣ ਦੇ ਮੂਡ 'ਚ ਨਹੀਂ ਹੈ, ਇਹਨੂੰ ਸੱਪ ਕਹਿੰਦੀ ਹੈ ਦੁਨੀਆ। ਫੇਰ ਪੈਂਦੀ ਆ
ਛੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਵੀਰ ਸਿੰਘ ਜੀ ਟੌਂਗ ਸਾਹਿਬ, ਐਮਐਲਏ ਸਾਹਿਬ ਆ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ
ਜੀ। ਤੇਰੇ ਪੱਗ ਦੇ ਪੇਚ ਤੇ ਮਰ ਗਈ ਵੇ ਮੈਂ। ਇਹ ਕੌਣ ਹੈ? ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਹਲਕਾ ਬਾਬਾ ਬਕਾਲਾ ਸਾਹਿਬ ਦੇ ਐਮਐਲਏ ਸਾਹਿਬ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਓਏ ਅੰਬਾ ਨਾ ਵੇ ਨੀਲੀ ਕੱਚੀ ਵਾਲਾ।
ਜਿੱਥੇ ਵੱਡੀ ਸ਼ਖਸੀਅਤ ਟੌਂਗ ਸਾਹਿਬ ਆ ਚੁੱਕੇ ਹੈ, ਉਸ ਤੋਂ ਪਹਿਲਾਂ ਬਹੁਤ ਵੱਡੀ ਸ਼ਖਸੀਅਤ ਆ ਸਾਹਿਬ ਬਹਾਦਰ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਉਹ ਵੀ ਕੈਬਨਿਟ ਮੰਤਰੀ ਸਾਡੇ ਦਰਮਿਆਨ ਨੇ। ਆਮ ਆਦਮੀ ਪਾਰਟੀ ਦੇ ਕਹਿੰਦੇ ਵੱਡੇ ਨੇਤਾਵਾਂ ਦੇ ਵਿੱਚ ਵੱਡਾ ਨਾਮ ਹੈ। ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰਰਾਮ ਦੀ ਕਬੱਡੀ ਛੱਡਿਆ
ਨਾਲ ਅਗਲੀ ਰੇਡ ਪਾਉਣ ਲਈ ਆ ਗਿਆ ਖੇਡ ਮੈਦਾਨ ਦੇ ਵਿੱਚ ਉਧਰ ਸਾਡੇ ਸਰਦਾਰ ਬਹੁਤ ਹੀ ਸਤਿਕਾਰਯੋਗ ਹਰਪਾਲ ਸਿੰਘ ਜੀ ਸਰਪੰਚ ਸਾਹਿਬ ਵੱਡਾ ਪਿਆਰ ਪੈਦਾ ਕਰ ਗਏ। ਰੇਡ ਤੇ ਬੰਟੀ ਦੀ ਗੱਲ ਵੱਡੇ ਵੱਡੇ
ਆ ਜੰਟਾ ਹੈ, ਇਹ ਪਿੰਡ ਦਾ ਸਰਪੰਚ ਵੀ ਹੈ ਤੇ ਯੂਥ ਆਗੂ ਵੀ ਹੈ।
ਆ ਗਿਆ।
ਕਹਿੰਦੇ ਧਾਲੀਵਾਲ ਸਾਹਿਬ ਉਸ ਇਲਾਕੇ ਦੇ ਐਮਐਲਏ ਸਾਹਿਬ ਆ, ਇਹ ਜੰਟੇ ਉੱਤੇ ਬਹੁਤ ਮਾਣ ਕਰਦੇ ਐ। ਉਧਰ ਸਾਡੇ ਕਹਿੰਦੇ ਬਹੁਤ ਸਤਿਕਾਰਯੋਗ ਉਮਰਾ ਨੰਗਲ ਸਾਹਿਬ, ਏਐਸਆਈ ਸਾਹਿਬ ਕਹਿੰਦੇ ਮੇਰੇ ਯਾਰ ਤਰਸੇਮ ਸਿੰਘ ਜੀ ਨਾਗੋਕੇ ਤੋਂ ਵੀ ਆਏ ਹੋਏ ਐ। ਸ਼ਿਵ ਜੀ, ਜੀ ਆਇਆਂ ਨੂੰ ਕਰ ਦਿਓ, ਧੰਨਵਾਦ।
ਕਰੋ ਚੈੱਕ ਭਾਜੀ ਭੀੜ।
ਪਹਿਲੀ ਰੇਡ ਤੇ ਦੂਜੀ ਕਹਿੰਦੇ ਸਫਰ ਪਾ ਗਿਆ। ਇੱਕ ਰੇਡ ਬਾਕੀ ਹੈ। ਜੱਪ ਨੂਰ
ਉਹ ਨੂਰ ਆ ਗਿਆ, ਨੂਰ ਆ ਗਿਆ। ਕਹਿੰਦਾ ਨੱਕ ਦੀ ਸੀਧ ਤੇ ਆਵੇ। ਉਹਦਾ ਕੱਦ ਕਾਠ ਦੇਖੋ ਪੂਰਾ ਕੱਢ ਗਿਆ, ਛੇ ਫੁੱਟ ਜਵਾਨ ਹੋ ਗਿਆ, ਉਮਰ ਸੋਲਾਂ ਸਾਲ ਹੈ ਮੇਰੇ ਮਿੱਤਰੋ। ਵੱਡੇ ਨੇਤਾ ਨੇ- ਨੇਤਾ ਆਏ ਨੇ। ਮੈਂ ਬੇਨਤੀ ਕਰਦਾ ਕਿ ਕਿਹੜੇ ਮੁੰਡੇ ਖੇਡਦੇ ਆ ਕਬੱਡੀ ਵਾਲੇ, ਇਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਇਹ ਵੀਰ ਜਿਹੜੇ ਸੱਟਾਂ ਪਿੱਟ ਕਰਕੇ ਰਹਿ ਜਾਂਦੇ ਉੱਥੇ ਦੇ ਉੱਥੇ, ਇਹਨਾਂ ਵਾਸਤੇ ਵੀ ਕੋਈ ਨਾ ਕੋਈ ਤੁਸੀਂ ਰੂਲ ਕੱਢੋ ਕਿ ਜਿਹੜਾ ਵਧੀਆ ਟੂਰ ਲਾਉਂਦਾ ਉਹਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਚਾਹੀਦੀ ਹੈ। ਸੋ ਸੁਖ ਬਾਈ ਜੱਫਾ ਲੱਗ ਗਿਆ, ਜੱਫਾ ਲੱਗ ਗਿਆ। ਗਿਆਰਾਂ ਸੌ ਦਾ ਜੱਫਾ ਜਿਹੜਾ ਖੇਡ ਮੈਦਾਨ ਦੇ ਵਿੱਚ ਲੱਗ ਗਿਆ ਹੈ। ਸਾਡੇ ਦੀਪੂ ਭਾਜੀ ਤੇ ਨਾਲ ਬਾਜੂ ਸਾਡੇ ਆਸਟ੍ਰੇਲੀਆ ਤੋਂ ਤੇ ਘੋਦੀ ਯੂਐਸਏ ਜੋਬਨ ਇੰਗਲੈਂਡ। ਹਰੀ ਰੇਡ ਅੰਬਾ ਭੁੰਡੀ ਹੈ ਰਾਦਾ, ਭੁੰਡੀ ਤੇ ਅੰਬਾ, ਭੁੰਡੀ ਤੇ ਅੰਬਾ।
ਓਏ ਅੰਬਾ ਅੰਬਾ
ਹੋ ਜੋ ਪਾਸੇ, ਇੱਕ ਪਾਸੇ ਅੰਬਾ ਹੈ, ਦੂਜੇ ਪਾਸੇ ਭੁੰਡੀ ਹੈ।
ਅੰਬਾ ਹੀ ਆ ਸਾਲਿਆ।
ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਵਾਹ, ਇਹ ਹੈ ਅੰਬਾ ਤੇ ਕਾਸ਼ ਆ ਗਿਆ ਛੋਟੇ ਸਰਦਾਰ ਹਰਭਜਨ ਸਿੰਘ ਜੀ ਈਟੀਓ।
ਕਾਸ਼।
ਤੇ ਦਲਵੀਰ ਸਿੰਘ ਜੀ ਟੌਮ ਐਮਐਲਏ ਸਾਹਿਬ ਜੋ ਉਚੇਚੇ ਤੌਰ ਤੇ ਆਏ ਆ, ਸੋ ਧੰਨਵਾਦ ਕਰਦੇ ਆ।
ਉਧਰ ਕਾਰਜ ਇਟਲੀ, ਕਾਰਜ ਇਟਲੀ ਜੀ ਵਿਦੇਸ਼ੇ ਪਿੰਡ ਵਾਲੇ ਇੱਕ ਹਜ਼ਾਰ ਰੁਪਇਆ ਮੋਹਿਤ ਢਿੱਲ ਢਿਲਵਾਂ ਵਾਲੇ, ਮੋਹਿਤ ਢਿਲਵਾਂ ਵਾਸਤੇ ਮਾਨ ਸਨਮਾਨ ਇੱਕ ਹਜ਼ਾਰ ਘਲਾ ਰਹੇ ਹੈ ਤੇ ਸੋਢੀ ਮੈਨੂੰ ਜਾਣਦਾ ਹੈ।
ਸਾਡਾ ਸਿਰੇ ਦਾ ਮੈਚ। ਸੋਢੀ ਪੰਨੂ ਤੇ ਬਿੱਲਾ ਪੰਨੂ ਮਾਨ ਹੈ।
ਸਾਡੇ ਬਾਜ ਆਸਟ੍ਰੇਲੀਆ ਜੀ, ਉਹਨਾਂ ਨੇ ਦਸ ਦੇ ਬੋਲਾਂ ਵਾਸਤੇ ਪੰਜ ਸੌ ਦਾ ਮਾਣ ਘੱਲਿਆ ਹੈ। ਕਹਿੰਦੇ ਰਾਜੂ ਵਾਸਤੇ ਵੀ ਸ਼ਿਵ ਜੀ ਮਾਣ ਅਸੀਂ ਦਿੱਤਾ ਤੇ ਤੇਰੇ ਵਾਸਤੇ ਵੀ ਮਾਣ ਹੈ।
ਸਾਲਾ ਵੀਡੀਓ ਬੜੀ ਘੈਂਟ ਬਣਾਈ ਗੱਡੀਆਂ ਗੁੱਡੀਆਂ ਖਲੋਤੀਆਂ ਹੋਣੀਆਂ ਨੇ ਇੱਥੇ।
ਬਾਜ ਦਾ ਮੈਂ ਧੰਨਵਾਦ ਕਰਦਾ ਭਾਜੀ। ਮੋਹਿਤ ਵਾਸਤੇ ਇੱਕ ਹਜ਼ਾਰ ਔਰ ਕਾਰਜ ਇਟਲੀ ਵਾਲੇ ਵਿਦੇਸ਼ੇ ਪਿੰਡ ਵਾਲੇ ਨੇ ਮਾਣ ਘੱਲਿਆ ਹੈ।
ਸੋ ਬਹੁਤ ਬਹੁਤ ਧੰਨਵਾਦ ਹੈ ਉਧਰ ਹੈਪੀ ਸਰਪੰਚ ਜੀ ਫਾਇਰਪੁਰਾ, ਬਹੁਤ ਵੱਡਾ ਪਿਆਰ ਪੈਦਾ ਕਰ ਗਏ। ਰੇਡ ਨੰਬਰ
ਆ ਬਾਬਾ ਕਹਿੰਦਾ ਮੇਰੇ ਆ ਬਾਬੇ ਦੀ ਧੌਣ ਬਹੁਤ ਜ਼ਿਆਦੀ ਹੈ। ਇਹ ਇਲਾਕੇ ਦਾ ਮਾਣ ਹੈ, ਖੋਜਕੀਪੁਰ ਪਿੰਡ ਦਾ ਲੱਖਾ ਭਲਵਾਨ ਆ। ਇਹ ਕਹਿੰਦੇ ਲਗਾਤਾਰ ਤੀਹ ਕਿਲੋਮੀਟਰ ਭੱਜ ਲੈਂਦਾ ਮੇਰੇ ਮਿੱਤਰੋ। ਅੱਜ ਵੀ ਜਵਾਨੀ ਪੂਰੀ ਹੈ, ਅੱਜ ਵੀ ਜਵਾਨੀ ਪੂਰੀ ਹੈ। ਰਤਨਗੜੀਏ ਸੋਢੀ ਵਾਸਤੇ ਅਮਰਵੀਰ ਅੱਲੋਵਾਲ, ਪਰਮਵੀਰ ਅੱਲੋਵਾਲ, ਦਾਸ ਦਾ ਵੀ ਮਾਣ ਤੇ ਸੋਢੀ ਦਾ ਵੀ ਮਾਣ। ਕਹਿੰਦੇ ਪੰਜ ਪੰਜ ਸੌ ਦੇਾਂਗੇ ਔਰ ਗੁਰਲਾਲ ਖਡੂਰ ਸਾਹਿਬ ਦਾ ਵੀ ਪੰਜ ਸੌ ਦਾ ਮਾਣ, ਪਰਮਵੀਰ ਅੱਲੋਵਾਲ। ਇਹ ਜੋਬਨ ਦੀ ਕਬੱਡੀ ਜਾਫੀ ਪੈਂਦੀ ਫੜਦਾ ਦੋਨਾਂ ਗਿੱਟਿਆਂ ਨੂੰ, ਰੇਡਰ ਮਾਰਦਾ ਪੰਪ, ਆ ਭੱਜ ਤੁਰਿਆ, ਉਹ ਵੈਲੀ ਭੱਜ ਤੁਰਿਆ ਜਿੱਤੇ ਮੋੜ ਦਾ ਪੇਚਾ ਪਾ ਕੇ।
ਆ ਬਾਪੂ ਨੂੰ ਕੀ ਹੋ ਗਿਆ ਤੇ ਆਵੇ
ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਬਹਿ ਜਾ ਗੋਡੀ ਲਾ ਕੇ।
ਕਹਿੰਦੇ ਬਾਪੂ ਨੂੰ ਕੀ ਹੋ ਗਿਆ ਹੋ ਗਿਆ ਹੈ।
ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਸੋਢੀ ਦਾ ਮਾਨ ਸਨਮਾਨ ਗੱਡੀ ਦੇ ਨਾਲ ਹੋਣਾ, ਜਿਹੜੀ ਗੱਡੀ ਨੂੰ ਸੱਦੇ ਭਰਾ ਦਾ ਵੱਡਾ ਜੋਸ਼ਾ ਇੱਕ ਪਾਸੇ
ਇਹ ਵੀ ਬਹੁਤ ਟੌਪ ਦਾ ਖਿਡਾਰੀ ਹੈ ਭਿੰਦਾ, ਹਲੇ ਬਹੁਤ ਮੰਜ਼ਲਾਂ ਨੇ ਤੈਅ ਕਰਨੀਆਂ ਹੈ। ਭਿੰਦਾ ਬਾਈ ਭੋਈ ਪਿੰਡ ਵਾਲਾ ਆਉਣ ਵਾਲੇ ਸਮੇਂ ਦਾ ਹੀਰਾ ਮੇਰੇ ਮਿੱਤਰੋ।
ਸਾਲਾ ਇੰਨੀ ਨਹੀਂ ਵੇਂਦਾ ਹੁੰਦਾ ਕੋਈ
ਮੰਨਾ ਬੋਟੇਵਾਲ ਜੀ, ਇੰਦਰਜੀਤ ਆ
ਉਹ ਜਾਣ ਨਾ ਆਪਣਾ ਚੈਨਲ ਤੇ ਵੇਖਿਆ ਸਾਲਾ ਕਬੱਡੀ ਨਹੀਂ ਸੱਚੀ ਵੇਂਦਾ ਇੰਨੀ ਕੋਈ। ਗਾਇਸ ਹੁਣ ਪਿੰਡ ਚੱਲੇ ਅਸੀਂ ਤੇ ਆ ਹੈਰੀ ਹਣੀ ਸਾਡੇ ਨਾਲ ਆ ਭਾਜੀ ਹਰਿੰਦਰ ਹਣੀ। ਤੇ ਠੀਕ ਆ ਗਾਇਸ, ਮੇਲਾ ਬਹੁਤ ਵਧੀਆ ਲੱਗਾ, ਜਿੰਨਾ ਘੁੰਮਿਆ ਬਹੁਤ ਵਧੀਆ ਲੱਗਾ ਜਾਣਾ ਆਪਾਂ ਨੂੰ ਮੇਲਾ। ਤੇ ਚਲੋ ਠੀਕ ਆ ਫਿਰ, ਬਾਏ ਗਾਇਸ, ਪਿੰਡ ਜਾ ਕੇ ਤੁਹਾਨੂੰ ਕਰਦੇ ਆ। ਆ ਗਿਆ
कैसे हो भाई लोग, भाईजान?
ਔਰ ਬਾਈਲਾ ਕੈਸੇ ਸਾਲਿਆ ਬਾਲਣ ਮਾਰਨਾ ਨਸੜੀ ਮਾਰਨੀ।
ਇਹਨੂੰ ਇਹਨਾਂ ਨੂੰ ਕਹਿੰਦੇ ਜ਼ਿਆਦਾ ਹੋਰ ਪਿੱਛੇ ਰੋਣਾ ਫੜਿਆ ਹੋਵੇ।
ਹਾਏ
ਜਾਂ ਤੇ ਸਾਲਾ ਉਹਨਾਂ ਨੇ ਵੇਖ ਲਈ ਜਾਂ ਤੇ ਬੰਬੀ ਨੇ ਅੰਗੀ ਲੱਗੀ।
ਛੇਤਰ ਨਹੀਂ ਖੜਾ
ਗਾਇਸ ਥੋੜਾ ਜਿਹਾ ਮਜ਼ਾਕ ਹੋਣ ਡਿਆ ਹੈ।
ਗਾਇਸ ਮਜ਼ਾਕ ਭਈਆਂ ਨਾਲ ਹੋ ਗਿਆ ਥੋੜਾ ਜਿਹਾ।
ਥੋੜੀ ਇਧਰ ਪੱਠਾ ਕੱਟ ਰਹਾ ਹੈ।
ਪੱਟਾ
ये ये पता नहीं क्या है, अस्पताल है।
ये अस्पताल है जान।
ਉਹ ਸਾਲਾ ਹਸਪਤਾਲ ਟੰਕੀ ਆ
ये ये सुआ है पर सूखा हुआ है थोड़ा, या इधर को मोड़ना
सुबह में
पट्टा कट रहा था
नहीं है, पानी पानी गीला, थोड़ा पानी है जाले वाला।
साला नहीं, गीला गीला हुआ है। वो नहीं, पानी पूरा है।
ये गुरुद्वारा है, पता नहीं कौन सा है।
गुरुद्वारा
ये जान सिखों का गुरुद्वारा।
अभी हम मुड़ रहे हैं, यहाँ बहुत ही जंगल जंगल एरिया है, ध्यान से आओ, रात को मत आओ।
ਫਾਇਲਪੁਰ ਦਾ ਹੀ ਸਾਲਿਆ। ਉਹ ਭਰਾਵਾ ਫਾਇਲਪੁਰ ਦਾ ਹੀ ਉਹ। ਉਹ ਭਰਾਵਾ ਫਾਇਲਪੁਰ ਤੋਂ ਏ।
ते ये नहर है, नहर दो मिनट रुक रुको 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 रुको, इधर भी दिखा दी, इधर मच्छी बहुत है, आओ
जान नहर में छाल मारनी है। मच्छी तुम्हारा बाप खुशी, तुम्हारा बाप शेर डाल कर
मच्छी पकड़ो।
मच्छी तुम्हारा बाप।
ये घास पड़ी हुई है, वो कौन बैठे हुए हैं?
इसके बाप का क्या नाम था?
ਸ਼ੇਰ।
शेर नहीं है साला, इसके बाप का नाम क्या
ਹਾਂ।
ये पापा लोग खड़ोते हैं।
था?
और अंकल जी किया जे ओके ਵਧੀਆ ਰਿਪੋਰਟ।
ਬਾਬਾ ਲੋਕ, ਓਏ ਬਾਬਾ ਲੋਕ।
ਓ ਇਹਦੇ ਇਹਦੇ ਖੁਸ਼ੀ ਦੇ ਪਾਪਾ ਵਾਲਾ
ओए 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 की कहन ਓਏ, ये कुत्ता है, कुत्ता वाइट रंग का कुत्ता।
ਅੱਗੇ ਅੱਗੇ ਕੁੱਤਾ ਲੋਕ ਵੀ ਆਉਂਦੇ ਆ।
ਕੁੱਤਾ ਮੁਆ ਮੁਆ ਖੁਸ਼ੀ।
ओ, ओ, ओ गाड़ियों की छेड़खानी।
ਓਏ ਓਏ
ਓਏ ਹੋਣਾ ਹੋਣਾ ਇਹਨਾਂ ਨੂੰ ਨਾ ਕਹੀਂ ਸਾ।
ये हम लोग जा रहे हैं, इधर फेस रिवील कर दो भाई।
खुशी भाई ये दर्शन वाला है, दर्शन वाला, दर्शन
देखो भाई पूरा है व्यू बढ़िया।
दर्शन है वाला, दर्शन वाला,
ਪੰਜਾਬੀ ਵੀ ਆ। दर्शन वाला है ये, दर्शन देता है।
दर्शन वाला है।
ये धोनी वाला है, ठीक है, समझ रहे हो आप?
आप हमारी भाषा को समझ रहे हो?
और भाई ठीक ठाक जे व्लॉग ਆਪਣੇ ਆਇਆ ਕਰਨਗੇ ਹੁਣ ਇੰਟਰਸਟਿੰਗ ਜੇ, ਤੇ ਡੇਲੀ ਆਉਣਗੇ ਭਾਜੀ, ਡੇਲੀ।
ਏਦਾਂ ਹੀ ਕਹਿੰਦਾ ਹੁੰਦਾ ਮੈਂ ਸਾਰੇ ਵਲੌਗ।
ਹਾਂਜੀ ਜਾਨ,
ਲੇਟ ਹੋ ਥੋੜਾ ਕੰਮ ਜਿਹਾ ਸੀ ਤਾਂ ਕਰਕੇ ਹੁਣ ਆਪਾਂ ਵਿਹਲੇ ਹੋ ਗਏ ਆ ਤੇ ਵਲੌਗ ਆਪਣੇ ਆਇਆ ਕਰਨਗੇ।
ਬਸ ਹੁਣ ਮੇਲੇ ਗਏ ਆਪਾਂ ਮੇਲੇ।
ਹਾਂਜੀ, ਤੇ ਕੱਲ ਨੂੰ ਆਪਾਂ ਕਿੱਥੇ ਆਣਾ ਭਾਜੀ?
ਵੇਲੇ।
ਕੱਲ ਸਾਡੇ ਘਰੇ।
ਤੇ ਕੱਲ ਨੂੰ ਭਾਈ ਵਲੌਗ ਆਊਗਾ ਥੋੜਾ ਘੈਂਟ ਜਿਹਾ, ਜੇ ਵੀ ਘੈਂਟ ਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ
ਸਬਸਕ੍ਰਾਈਬ ਮੇਰੇ ਵੀਰਿਓ।
ਸਬਸਕ੍ਰਾਈਬ।
ਤੇ thank you supporting. ਹੱਥ ਮਾਰ ਦੋ।
ਚੱਲ ਕਿਸੇ ਨੇ ਨਹੀਂ ਵੇਖਿਆ ਵੀਰ, ਕੋਈ ਨਹੀਂ ਹੁੰਦਾ ਵੀਰ, ਹੁੰਦਾ ਰਹਿੰਦਾ ਇੰਨਾ ਕਾ।
ਗੁਰੂ ਸੱਚ ਦਾ ਲੋਕਾਂ ਦੇ।